ਜਿਹੜੀ ਜਿਹੜੀ ਬੈਠਕ ਹੋਈ ਆ ਕਿਹੜੇ ਕਿਹੜੇ ਵਿਸ਼ੇ ਵਿਚ ਚੱਲ ਗਿਆ। ਤੋਂ ਬਹੁਤ ਇਤਨਾ ਸਿੰਘ ਸਾਹਿਬ ਦਾ ਧੰਨਵਾਦ ਕਰਦਾ। ਸਿੰਘ ਸਾਹਿਬ ਗਿਆਨੀ ਜਤਕਬੀਰ ਸਿੰਘ ਜੀ ਦਾ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਦਾ ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਕੁਝ ਆਪਣੀ ਪਾਰਟੀ ਦੀ ਪੋਜੀਸ਼ਨ ਐਕਸਪਲੇਨ ਕਰਨ ਵਾਸਤੇ ਉਹਨਾਂ ਕੋਲ ਸਬਾਬਕਿਆਸੀ ਸ੍ਰੀ ਅਮਰਸੇਵ ਸਾਹਿਬ ਦਾ ਪਰ ਸਿੰਘ ਸਾਹਿਬ ਨੇ ਇੱਥੇ ਸ਼ਹੀਦੀ ਡੋੜ ਤੇ ਆਉਣਾ ਸੀ ਇਸ ਕਰਕੇ ਉਹਨਾਂ ਦਾ ਹੁਕਮ ਹੋਇਆ ਕਿ ਮੈਂ ਮਾਚੀਵਾਨੇ ਇਤਿਹਾਸਕ ਸਥਾਨ ਤੇ ਪਹੁੰਚਣਾ ਹੈ ਉੱਥੇ ਨੂੰ ਸੋ ਬੜਾ ਖੁੱਲਾ ਸਮਾਂ ਉਹਨਾਂ ਨੇ ਦਿੱਤਾ ਪਹਿਲੀ ਤਾਂ ਗੱਲ ਹੈ ਮੈਂ ਬੜਾ ਸਪਸ਼ਟ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲੇ ਦਿਨ ਵੀ ਇਹੀ ਕਿਹਾ ਸੀ ਔਰ ਸਾਡਾ ਇਤਿਹਾਸ ਵੀ ਇਹੀ ਹੈ ਕਿ ਹਮੇਸ਼ਾ ਅਸੀਂ ਸ਼੍ਰੀ ਕਾਲਤਕ ਸਾਹਿਬ ਨੂੰ ਸਮਰਪਿਤ ਰਹੇ ਕਈ ਤਰ੍ਹਾਂ ਦੀ ਗੱਲਾਂ ਚਲਦੀਆਂ ਸੀ ਪਰ ਤੁਹਾਡੇ ਸਾਹਮਣੇ ਪਾਰਟੀ ਦੇ ਪ੍ਰਧਾਨ ਤੋਂ ਲੈ ਕੇ ਹਰ ਨੀਟਰ ਜੋ ਵੀ ਹੁਕਮ ਸ਼੍ਰੀ ਕਾਲਤਕ ਸਾਹਿਬ ਦਾ ਹੋਇਆ ਸਾਰਿਆਂ ਨੇ ਸਿਰ ਨਵਾ ਕੇ ਤੇ ਜੋ ਸੇਵਾਵਾਂ ਸ਼੍ਰੀ ਕਾਲਤਕ ਸਾਹਿਬ ਵੱਲੋਂ ਲਗਾਈਆਂ ਗਈਆਂ ਸੀ ਸਾਰਿਆਂ ਨੇ ਉਹ ਜਿਹੜੀਆਂ ਉਸੇ ਤਰੀਕੇ ਹੁਕਮ ਜਿਹੜਾ ਸਾਰਾ ਉੱਪਰ ਵਰਕ ਕੀਤਾ। ਔਰ ਅੱਜ ਵੀ ਅਸੀਂ ਜਿਹੜਾ ਉਸੇ ਕੱਲ ਦੇ ਉੱਤੇ قائم ਆ ਕਿ ਜੋ-ਜੋ ਆਦੇਸ਼ ਆ ਜਿਹੜਾ ਉਹ ਅਸੀਂ ਪੂਰਾ ਕਰੀ। ਪਰ ਕਿਉਂਕਿ ਜਿਹੜੀ ਪਾਰਟੀ ਦੀ ਵਰਕਿੰਗ ਹੈ ਦੇਸ਼ ਤੇ ਕਈ ਤਰ੍ਹਾਂ ਦੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਆ ਜਾਂਦੀਆਂ, ਕਈ ਕੋਰਟਾਂ ਦੀਆਂ ਜੱਜਮੈਂਟਸ ਆ ਜਾਂਦੀਆਂ। ਕਈ ਸੰਵਿਧਾਨ ਦੇ ਵਿੱਚ ਕਮਿਟਮੈਂਟ ਹੋ ਜਾਂਦੀਆਂ। ਉਹ ਆਮ ਨਹੀਂ ਪਤਾ ਹੁੰਦੀਆਂ ਪਰ ਕਿਉਂਕਿ ਪਾਰਟੀ ਦੀ ਜਿਹੜੀ ਅੰਦਰਲੀ ਵਰਕਿੰਗ ਹੈ ਜਿਹੜੇ ਅਸੀਂ ਉਥੇ ਕੰਮ ਕਰਦੇ ਆ ਉਹ ਸਾਰੀਆਂ ਚੀਜ਼ਾਂ ਉਹਨਰ ਨੂੰ ਉਹ ਫਾਲੋ ਕਰਨੀਆਂ ਪੈਂਦੀਆਂ ਇਸ ਕਰਕੇ ਜਿਹੜੀ ਕੋਈ ਬਾਕੀ ਚੀਜ਼ ਰਹਿੰਦੀ ਹੈ ਉਹ ਵੀ ਅਸੀਂ ਇਨ ਬਿਨ ਜਿਹੜੀ ਹੈ ਜਿਹੜੀ ਹੈ ਇਕਤਾ ਕਿਉਂਕਿ ਛਿੱਧੀ ਜੋੜ ਮਿਲ ਚੱਲ ਰਿਹਾ ਇਹ ਖਤਮ ਹੁੰਦਾ ਹੀ ਅਸੀਂ ਜਿਹੜਾ ਇਮੀਡੀਟਲੀ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਉੱਬਲਾ ਅਰੇ ਉਹਦੇ ਵਿੱਚ ਜਿਹੜਾ ਪਾਰਟੀ ਦਾ ਜਿਹੜਾ ਪਾਕੀ ਹੈ ਭਰਤੀ ਦਾ ਕਾਰਜ ਉਹ ਵੀ ਬਕੰਬਲ ਕਰਨਾ ਕਿਉਂਕਿ ਟਰਮ 5 ਸਾਲ ਦੀ ਹੁੰਦੀ ਹੈ ਤੇ 5 ਸਾਲ ਦੀ ਟਰਮ ਪੂਰੀ ਹੋ ਗਈ ਤੇ ਸਾਨੂੰ ਤੇ ਜ ਆਦੇਸ਼ ਵੀ ਆਇਆ ਸੀ ਤੇ ਇਲੈਕਸ਼ਨ ਕਮਿਸ਼ਨ ਦੀ ਵੈਸੇ ਵੀ ਰਿਕੁਆਇਰਮੈਂਟ ਹੈ ਇਸ ਕਰਕੇ ਉਹ ਵੀ ਕਾਰਜ ਜਿਹੜਾ ਉਹ ਪੂਰਾ ਉਸੇ ਤਰੀਕੇ ਸ਼ੁਰੂ ਕਰਨਾ ਤੇ ਪੂਰੀ ਤਰ੍ਹਾਂ ਦੇ ਨਾਲ ਅਸੀਂ ਇਹੀ ਸਿੰਘ ਸਾਹਿਬ ਨੂੰ ਫਿਰ ਦੱਸਣਾ ਹੈ ਸੀ ਕਿ ਕੁਝ ਗੱਲਾਂ ਦੇ ਉੱਤੇ ਕਾਨੂੰਨੀ ਰਾਏ ਲੈਣੀ ਜਿਹੜੀ ਹੈ ਉਹ ਪਾਰਟੀ ਨੂੰ ਜ਼ਰੂਰੀ ਹੁੰਦੀ ਹੈ ਕਿ ਕਈ ਤਰ੍ਹਾਂ ਦੀ ਲਿਟਿਗੇਸ਼ਨ ਪਾਰਟੀ ਦੀ ਕਈ ਕੋਰਟਾਂ ਦੇ ਵਿੱਚ ਆਲਰੇਡੀ ਚੱਲਦੀ ਹੈ ਉਹ ਫਿਰ ਗਲਤਫਹਿਮੀਆਂ ਪਾਰਟੀ ਦੇ ਖਿਲਾਫ ਕਈ ਲੋਕਾਂ ਦਾ ਕੰਮ ਹੀ ਇਹ ਹੁੰਦਾ ਕੋਈ ਜਾ ਕੇ ਤੇ ਪਾਰਟੀ ਦੇ ਖਿਲਾਫ ਗਲਤ ਪ੍ਰਚਾਰ ਕਰਨਾ ਕੋਈ ਜਾ ਕੇ ਪਾਰਟੀ ਦੇ ਖਿਲਾਫ ਕੇਸ ਤਿਆਰ ਕਰ ਦੇਣਾ ਉਹ ਸਾਰੀ ਅਸੀਂ ਪ੍ਰਕਿਰਿਆ ਪੂਰੀ ਕਰ ਲਈ ਹੈ ਤੇ ਇਸ ਕਰਕੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਸਾਰੀ ਚੀਜ਼ ਲਿਆ ਦਿੱਤੀ ਹੈ ਉਹਨਾਂ ਦੇ ਬੜੀ ਪੇਸ਼ੀਐਂਸ ਦੇ ਨਾਲ ਸਾਨੂੰ ਸਾਰਿਆਂ ਨੂੰ ਸੁਣਿਆ ਵੀ ਹੈ ਔਰ ਇਹ ਤੋਂ ਬਾਅਦ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ ਜਿਹੜੇ ਅੱਡੇ ਫੈਸਲੇ ਨੇ ਉਸੇ ਸਾਰੇ ਕਰ ਸਰ ਕੀ ਲੱਗਦਾ ਕਿਤੇ ਨਾ ਕਿਤੇ ਇਹ ਵੀ ਆ ਰਿਹਾ ਕਿ ਕੱਲ ਜਿਹੜੀ ਆ 23 ਤਰੀਕ ਨੂੰ ਐਸਪੀਸੀ ਦੀ ਵਰਕਿੰਗ ਕਮੇਟੀ ਦੀ ਵੀ ਜਿਹੜੀ ਇਕੱਤਰਤਾ ਹੁੰਦੀ ਹੈ ਨਹੀਂ ਉਹਦਾ ਕਰ ਕੋ ਐਸਜੀਪੀਸੀ ਦਾ ਤਾਂ ਐਸਪੀਸੀ ਦੇ ਪ੍ਰਧਾਨ ਸਾਹਿਬ ਦੱਸ ਸਕਦੇ ਆ ਉਹਦਾ ਸਾਡੇ ਨਾਲ ਕੋਈ ਸਬੰਧ ਨਹੀਂ ਉਹ ਚੁਣੀ ਹੋਈ ਸਸਤਾ ਉਹਦਾ ਆਪਣਾ ਕਾਰਜ ਖੇਤਰ ਉਹ ਤੁਸੀਂ ਧਾਮੀ ਸਾਹਿਬ ਤੋਂ ਪੁੱਛ ਸਕਦੇ ਹੋ ਮੈਨੂੰ ਕੋਈ ਇਹਦੀ ਨਾਲਜ ਨਹੀਂ ਹੈ ਪਰ ਸਾਡਾ ਕਿਉਂਕਿ ਸ਼ਹੀਦੀ ਜੋੜ ਤੇ ਚੱਲ ਰਿਹਾ ਤੁਸੀਂ ਤਾਂ ਸਾਰੇ ਪੱਤਰਕਾਰ ਇਸ ਇਤਿਹਾਸਿਕ ਸਥਾਨ ਨਾਲ ਸੰਬੰਧਿਤ ਉਹ ਸ਼ਹੀਦੀ ਜੋੜ ਨਾਲ ਤੇ ਬਾਅਦ ਅਸੀਂ ਆਪਣੀ ਜਿਹੜੀ ਆ ਵਰਕ ਕਮੇਟੀ ਦੀ ਮੀਟਿੰਗ ਕਰਕੇ ਬਾਕੀ ਕੰਮ ਕਰ ਚਾਵਾ ਸੀ ਜਿੱਥੇ ਸਾਹਿਬ ਫਫਾੜੇ ਗੁਜੜੂ ਜਿਹਨੇ ਅਭ ਸਿੰਘਰ ਦਾ ਸਵਾਲ ਫਫਾੜੇ ਇਸ ਪਾਸੋਂ ਦੇਖੋ ਹੁਣ ਤਾਂ ਅਸੀਂ ਤਾਂ ਹੁਣੇ ਮਿਲ ਕੇ ਆਏ ਬੜਾ ਲੰਬਾ ਸਮਾਂ ਸਾਨੂੰ ਤਾਂ ਕਿਉਂਕਿ ਜਹਦਲ ਜੀ ਤਾਂ ਹਮੇਸ਼ਾ ਹੀ ਬੜੇ ਸੱਚ ਚਰਨਿੰਦ ਤੇ ਬੜੇ ਅੱਛਾ ਉਹਨਾਂ ਦਾ ਉੱਤਰ ਆਫ ਦਾ ਇਸ ਕਰਕੇ ਅਖਬਾਰਾਂ ਚ ਕੀ ਲਿਖੀ ਤਾਂਗੇ ਇਹ ਤਾਂ ਅਖਬਾਰਾਂ ਨੇ ਦੱਸ ਸਕਦੇ ਪਰ ਬਹੁਤ ਮੈਂ ਧੰਨਵਾਦ ਕਰਦਾ ਅੱਜ ਵੀ ਅਸੀਂ ਤਾਂ ਉੱਥੇ ਜਾਣਾ ਚਾਹੁੰਦੇ ਸੀ ਚੱਲ ਕੇ ਪਰ ਉਹਨਾਂ ਦਾ ਬੜਪੋਣਾ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਇੰਨੀ ਦੂਰ ਆਓਗੇ ਤੇ ਮੈਂ ਕਿਉਂਕਿ ਸ਼ਿਤੀ ਚੋੜ ਮੈਨੂੰ ਕਰਕੇ ਜਾਣਾ ਉਹਨਾਂ ਨੇ ਇੱਥੇ ਹੀ ਬੁਲਾ ਲਿਆ ਤੇ ਇੱਥੇ ਸਾਡੀ ਗੱਲ ਸੁਣੀ ਹੈ ਪੂਰੇ ਸਮਾਪਤ ਦਿੱਤਾ ਧੰਨਵਾਦ ਕਿਤਨਾ ਕਿਤੇ ਅਕਾਲੀ ਦਲ ਇਹ ਵੀ ਕਰ ਰਿਹਾ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਸੁਝਿਤ ਕਰਨ ਦੇ ਲਈ ਜਿਹੜੇ ਵਰਕਰਾਂ ਦੇ ਅਸਤੀਫੇ ਦਾ ਜ਼ਿਕਰ ਆ ਨੇ ਦੇਖੋ ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੋਏਗੀ ਜਿਹੜੇ ਫੈਸਲੇ ਕਰਨ ਵਾਲੇ ਆ ਸਾਰੇ ਫੈਸਲੇ ਵਰਕਿੰਗ ਕਮੇਟੀ ਕਰੇਗੀ ਕਿਉਂਕਿ ਪ੍ਰਧਾਨ ਸਾਹਿਬ ਸਾਡੇ ਜਿਹੜੇ ਹੈਗੇ ਉਹ ਤਾਂ ਆਪ ਜਿਹੜੇ ਆ ਉਹਨਾਂ ਤਾਂ ਪਹਿਲਾਂ ਹੀ ਅਸਤੀਫਾ ਦਿੱਤਾ ਸੀਗਾ ਉਹ ਤਾਂ ਹੁਣ ਵੀ ਕਾਲੇ ਆ ਕਿ ਮੈਨੂੰ ਕਿਉਂਕਿ ਉਹਨਾਂ ਦੇ ਪਰਿਵਾਰਕ ਵੀ ਕੁਛ ਜਿਹੀਆਂ ਵੀ ਮੈਨੂੰ ਥੋੜੀ ਦੇ ਛੁੱਟੀ ਦਿਓ ਇਸ ਕਰਕੇ ਕੋਈ ਸਾਡੇ ਕਿਸੇ ਤਰ੍ਹਾਂ ਦਾ ਵੀ ਕੋਈ ਰੌਲਾ ਨਹੀਂ ਇਸ ਕਰਕੇ ਉਹ ਇਹ ਤਾਂ ਤਾਂ ਹੋਵੇ ਨਾ ਕਿ ਕਿਤੇ ਕਿਸੇ ਗੱਲ 'ਚ ਮਨ ਦੇ ਵਿੱਚ ਕੋਈ 1% ਵੀ ਹੋਵੇ ਕਿ ਅਸੀਂ ਕੋਈ ਤਖਤ ਦੇ ਹੁਕਮ ਤੋਂ ਕੋਈ ਇੱਧਰ ਉੱਧਰ ਜਾਣ ਸਾਡਾ ਤਾਂ ਮੈਂ ਕਿਹਾ ਕਿ ਜਿਹੜਾ 200% ਪੂਰਾ ਜਿਹੜਾ ਗੁਰੂ ਦੇ ਵਿੱਚ ਭਰੋਸਾ ਹੁੰਦਾ ਤੇ ਹਮੇਸ਼ਾ ਹੀ ਅਸੀਂ ਹਰ ਕੰਮ ਜਿਹੜਾ ਉਹ ਪੂਰਾ ਕਰਦੇ ਚਿੰਮਾ ਸਾਹਿਬ ਜਿਹੜੇ ਬਾਕੀ ਸਾਥੀ ਆ ਜਿਹੜੇ ਨਾਰਾਜ਼ ਨੇ ਕੀ ਲੱਗਦਾ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹ ਵੀ ਕਹਿੰਦੇ ਨੇ ਕਿ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੁੰਦੇ ਆ ਤੇ ਲੱਗਦਾ ਉਹ ਵੀ ਕਿਤੇ ਨਾ ਕਿਤੇ ਆ ਸਕਦੇ ਦੇਖੋ ਗੱਲ ਇਹ ਹੈ ਨਾ ਕਿ ਜਿਦਾ ਮਨ ਬਣਿਆ ਹੁੰਦਾ ਨਾ ਜਦ ਆਪਣਾ ਮਨ ਸਾਫ਼ ਹੋਵੇ ਸਾਰਾ ਕੁਝ ਠੀਕ ਹੋ ਜਾਂਦਾ ਦੂਜੇ ਦੀ ਕਹਿਣ ਦੀ ਗੱਲ ਨਹੀਂ ਹੁੰਦੀ ਪਾਰਟੀ ਤਾਂ ਮਾਂ ਹੁੰਦੀ ਹੈ ਇਸ ਕਰਕੇ ਪਾਰਟੀ ਦਾ ਜਿਗਰਾ ਤਾਂ ਬਹੁਤ ਵੱਡਾ ਹੁੰਦਾ ਸਾਰੇ ਅਸੀਂ ਪਾਰਟੀ 'ਚ ਕੰਮ ਕਰਦੇ ਆਂ ਕਈ ਵਾਰੀ ਪਾਰਟੀ 'ਚ ਜਿਹੜਾ ਬੜੀ ਮੁੱਟੀ ਕੋਈ ਗੱਲਬਾਤ ਹੋ ਜਾਂਦੀ ਕਿਸੇ ਵੇਲੇ ਕੋਈ ਖੁਸ਼ ਹੋ ਜਾਂਦਾ ਕਿਸੇ ਵੇਲੇ ਥੋੜੇ ਅੰਦਰਾਂਜ ਹੋ ਜਾਂਦਾ ਇਸ ਕਰਕੇ ਜੇ ਜਿਹਦੀ ਇੱਛਾ ਹੁੰਦੀ ਹੈ ਪਾਰਟੀ ਨੂੰ ਤਗੜੀ ਕਰਨੀ ਜਿਹਦੀ ਨੀਅਤ ਠੀਕ ਹੋਵੇ ਉਹਦਾ ਕੋਈ ਰੌਲਾ ਨਹੀਂ ਹੁੰਦਾ ਜੇ ਕਿਸੇ ਦੀ ਨੀਅਤ ਹੀ ਠੀਕ ਨਾ ਹੋਵੇ ਕੋਈ ਕਿਸੇ ਨਾਲ ਰਲਿਆ ਹੋਵੇ ਕੋਈ ਸਾਜ਼ਿਸ਼ ਸਾਜਸ਼ ਰਚ ਰਿਹਾ ਹੋਵੇ ਤੇ ਉਹ ਜੋ ਮਰਜ਼ੀ ਕਹੀ ਜਾਵੇ ਉਹਦੇ ਜਿਹੜੀ ਆ ਅਸੀਂ ਕੋਈ ਗਰੰਟੀ ਨਹੀਂ ਲੈਂਦੇ ਜਿਹੜਾ ਸਿਹਰ ਦੇ ਵਰਕਰ ਹੁੰਦਾ ਉਹ ਕਦੀ ਪਿਛੇ ਰਹਿੰਦਾ ਨਹੀਂ ਉਹਦੇ ਰਹਿੰਦਾ ਵੀ ਤੇ ਪਾਰਟੀ ਆਪ ਉਹਨੂੰ ਭੱਜ ਕੇ ਜਾ ਕੇ ਫੜ ਲੈਂਦੀ ਤੁਹਾਨੂੰ ਆਸੇ ਵੀ ਕੱਲ੍ਹ ਦੀ ਕਿਚੁਟ ਹੋਵੇਗਾ ਜੀ ਅਕਾਲੀ ਦਲ ਤਾਂ ਇੱਕ ਜੁਟੀ ਆ ਤੁਹਾਨੂੰ ਕਿਵੇਂ ਲੱਗਦਾ ਜਿਹੜੇ ਨਾਰਾਜ਼ ਨਹੀਂ ਬਾਕੀ ਸਾਰੇ ਜਿਹੜੇ ਨਹੀਂ ਹਰ ਇੱਕ ਫੈਮਿਲੀ ਦੇ ਵਿੱਚ ਜੇ 4-5 ਮੈਂਬਰ ਹੁੰਦੇ ਆ ਤੇ ਉੱਥੇ ਵੀ ਮੇੜੇ ਮੋਟੇ ਚੱਲਦਾ ਰਹਿੰਦਾ ਇਸ ਕਰਕੇ ਇਹ ਤਾਂ ਨਿੱਕੇ ਮੋਟੇ ਗੱਲਾਂ ਤਾਂ ਹਮੇਸ਼ਾ ਸਮਾਜ ਦੇ ਵਿੱਚ ਕਦੀ ਵੀ ਖਤਮ ਨਹੀਂ ਹੁੰਦੀਆਂ ਦਰਾਤਕਾ ਹੁੰਦੇ ਰਹਤੀਆਂ ਦਰਾਤਕਾ ਦੂਰ ਹੁੰਦੇ ਰਹਤੀਆਂ ਇਹ ਨਾ ਕਦੀ ਪਹਿਲਾਂ ਬੰਦ ਹੋਇਆ ਸੀ ਨਾ ਅੱਗੋਂ ਬੰਦ ਹੋਣਾ